ਸਾਰੇ ਹੀ ਕਬੂਤਰਬਾਜ਼ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। Hoshiarpur Kabuter Baazi ਚੈਨਲ ਵਿੱਚ ਸਾਰੇ ਭਰਾਵਾਂ ਦਾ ਸਵਾਗਤ ਹੈ, welcome ਹੈ ਵੀਰ ਜੀ। ਸੋ ਭਰਾਵੋ, ਅੱਜ ਤੁਹਾਨੂੰ ਸ਼ੌਂਕ ਕਰਵਾ ਰਹੇ ਆ ਤਿੰਨ ਮਾਦੀਆਂ ਦਾ ਤੇ ਤਿੰਨ ਨਰਾਂ ਦਾ, ਠੀਕ ਹੈ ਜੀ। ਤੇ ਸਿਰਫ ਸ਼ੌਂਕ ਆ ਭਰਾਵੋ, ਕਬੂਤਰ ਸੇਲ ਨਹੀਂ ਹੈਗੇ ਇਹ ਵਾਲੇ। ਇਹ ਸਿਰਫ ਸ਼ੌਂਕ ਇਸ ਕਰਕੇ ਕਰਵਾ ਰਿਹਾ ਤੁਹਾਨੂੰ ਕਿ ਚਲੋ ਖੈਰ, ਮੈਂ ਕਿਹਾ ਇੱਕ ਆਪਾਂ ਵੀਡੀਓ ਬਣਾਉਂਦੇ ਆ ਤੇ ਨਾਲ ਤੁਹਾਨੂੰ ਇੱਕ ਦਵਾਈ ਦੱਸਣੀ ਆ, ਜੋ ਕਿ ਮੈਂ ਪਹਿਲੇ ਸਮਿਆਂ ਦੇ ਵਿੱਚ ਵੀ ਦੱਸੀ, ਬੜੇ ਭਰਾਵਾਂ ਦਾ ਫਾਇਦਾ ਹੋਇਆ ਉਹਦੇ ਨਾਲ, ਬਹੁਤ ਹੀ ਭਰਾਵਾਂ ਦਾ ਫਾਇਦਾ ਹੋਇਆ। ਤੇ ਕੁਛ ਨਵੇਂ ਭਰਾ ਆਪਣੇ ਨਾਲ ਜੁੜੇ ਆ ਤੇ ਮੈਂ ਸੋਚਦਾ ਆ ਕਿ ਚਲੋ ਸਾਰਿਆਂ ਨੂੰ ਇਹ ਚੀਜ਼ ਦਾ ਪਤਾ ਲੱਗ ਜਾਵੇ, ਠੀਕ ਆ ਭਰਾਵੋ, ਨਵੇਂ ਭਰਾ ਵੀ ਇਹਦਾ ਫਾਇਦਾ ਚੁੱਕ ਸਕਣ। ਬਹੁਤ ਬੰਦਿਆਂ ਨੂੰ ਪਤਾ ਵੀ ਲੱਗ ਚੁੱਕਿਆ ਮੈਂ ਕਿਹੜੀ ਚੀਜ਼ ਦੀ ਗੱਲ ਕਰਨੀ ਆ ਤੇ ਜਾਂ ਕਰਦਾ ਪਿਆ ਆ। ਉਹ ਚੀਜ਼ ਬਾਰੇ ਬਹੁਤ ਬੰਦਿਆਂ ਨੂੰ ਪਤਾ ਆ, ਕਿਉਂਕਿ ਉਹਨਾਂ ਨੇ ਆਪਣਾ ਚੈਨਲ ਪਹਿਲਾਂ ਦੇਖਿਆ ਤੇ ਵੀਡੀਓ ਦੇਖੀਆਂ, ਹੋਰ ਪਾਸਿਓਂ ਵੀ ਉਹਨਾਂ ਨੂੰ ਪਤਾ ਲੱਗਿਆ ਹੋਵੇਗਾ ਤੇ ਉਹ ਭਰਾ ਵਰਤਦੇ ਆ। ਆਹ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਕਾਰਗਰ ਚੀਜ਼ ਆ, ਸਹੀ ਆ। ਤੇ ਇਹ ਜਿਹੜੀਆਂ ਮਾਦੀਆਂ ਮੈਂ ਨਾਲ ਦੀ ਨਾਲ ਤੁਹਾਨੂੰ ਸ਼ੌਂਕ ਕਰਵਾਉਣ ਵਾਸਤੇ ਪਾਈਆਂ ਆ, ਇਹ ਉਹ ਕਬੂਤਰੀਆਂ ਆ ਜਿਹੜੀਆਂ ਇਸ ਵਾਰੀ ਆਪਣੇ ਕੋਲ ਬਹੁਤ ਚੰਗੀਆਂ ਉੱਡੀਆਂ, ਕਿ ਜਿਨ੍ਹਾਂ ਨੇ ਕਹਿਣ ਦਾ ਭਾਵ ਆ ਘਰੇ ਹੀ ਦਿਨ ਮਾਰਿਆ ਆਹ ਕਬੂਤਰੀਆਂ ਨੇ। ਕਬੂਤਰ ਕਾਫੀ ਸੀਗੇ, ਹੋਰ ਵੀ ਹੈ ਆਪਣੇ ਕੋਲ, ਵਿੱਚੋਂ ਮੈਂ ਸੇਲ ਕਰ ਦਿੱਤੇ ਸੀਗੇ ਕਬੂਤਰ। ਉਹ ਵੀ ਕਬੂਤਰ ਪੂਰਾ ਪੂਰਾ ਦਿਨ ਉੱਡੇ ਹੋਏ ਸੀ ਆਪਣੇ ਕੋਲ। ਆਹ ਕਬੂਤਰੀ ਟਾਂਕੀ ਆ, ਦੇਖੋ ਬਰੜੀ ਇੱਧਰੋਂ ਅੱਖ ਇਹਦੀ, ਟੱਕ ਪੈਂਦਾ ਅੱਖ ਦੇ ਵਿੱਚ। ਇੱਕ ਕਾਲੀ ਆ। ਦੱਸਿਓ ਕਿਵੇਂ ਲੱਗੀਆਂ ਕਬੂਤਰੀਆਂ। ਇਹ ਅਗਲੇ ਸੀਜ਼ਨ ਫੇਰ ਦੁਬਾਰਾ ਉਡਾਵਾਂਗੇ। ਰੰਗ ਵੀ ਕਿਸੇ ਦੇ ਨਹੀਂ ਲਾਇਆ ਗਿਆ, ਇੱਦਾਂ ਹੀ ਉੱਡੀਆਂ ਆਪਣੇ ਕੋਲ। ਤੇ ਬਸ ਥੋੜ੍ਹਾ ਬਿਜੀ ਹੋਣ ਕਰਕੇ ਨਹੀਂ ਬਾਜ਼ੀਆਂ ਬੂਜ਼ੀਆਂ ਬਹੁਤੀਆਂ ਛੱਡੀਆਂ ਗਈਆਂ।
ਆਹ ਨਰ ਆ ਭਰਾਵੋ, ایہہ وی بہت چنگے اڈے آ۔ آہ دو تے بہت تھلے اڈے آ، اک شاہ اکھا تے اک آہ چٹیاں اکھاں دا ਜੌਂਸਰਾ جیہا۔ ایہہ بہت نیویں اڈے دوویں کبوتر، بالکل ای تھلے اڈے آ۔ شاہ اکھا تے بہتا ای زیادہ تھلے اڈیا آ۔ تے آہ گبھے آ جیہڑا، ایہہ تھوڑا اچا اڈیا کبوتر۔ اچا مطلب وچکار۔ کرو شوق میرے ویر بھرا کبوتراں دا۔ چٹیاں دا، کھٹیاں دا، کالیاں دا۔ تے آ جاؤ، جیہڑی آپاں گل بات کردے پئے آں، کیہڑی دوائی دی کردے پئے آں بھراوو، اوس دوائی بارے دسن لگا تہانوں میں۔ خود میں دو ڈبیاں لے کے آیا اج، کیونکہ اپنے وی نا کبوتر دی اک دی اکھ خراب ہو گئی سی تے اکھاں بہت بھراواں دے کبوتراں دیاں ہن نا جیہڑیاں خراب ہوندیاں پئیاں آ۔ سیلاب دا موسم آ، بدلاں کر کے موسم جیہڑا سلھا آ تھوڑا، نمی آ موسم دے وچ تے کھڈیاں دے وچ وی سیلاب آؤندی پئی آ۔ اپنے کول کبوتراں نے بچے کڈھے آ تے اودھرلی سائیڈ جیہڑے بچے آ، اوہ بچے وی بھراوو تھوڑا نا گھٹ پلدے پئے ایہہ ٹائم دے وچ، مشکل ہوندی پئی آ۔ جیہڑے بھراواں دے بچے گروتھ نہیں کردے پئے، اوہ دھپ ضرور ضرور لواؤن بچیاں نوں، ٹھیک اے۔ اوہ دھپے رکھو بچیاں نوں، سویر دی 2 گھنٹے دی دھپ ایداں بچیاں نوں ضرور لگواؤ، بچے گروتھ کرن لگ پین گے، ٹھیک اے۔ تے آہ آ بھراوو دوائی، کسے وی میڈیکل سٹور تے تسیں پتا کر سکدے آ۔ تن گولیاں ہوندیاں آ، 120 روپے دیاں دو ڈبیاں آئیاں، دو لے کے آیا میں۔ تے 120 روپے دیاں پئیاں آ، 60 کو روپے دی اک ڈبی پئی آ آپاں نوں۔ ٹھیک آ بھراوو۔ تے کوئی وی میرا ویر بھرا ایہہ لے کے آ سکدا آ دوائی۔ تے اٹھواں حصہ دینا آ کبوتر نوں اس دوائی دا۔ جیہڑے کبوتر دی اکھ خراب آ، پانی وگدا آ، Azithromycin 500 mg، ٹھیک آ جی، اٹھواں حصہ دینا آ۔ تے کہن دا بھاو ہے کہ اک جادو ای اے ایہہ والی دوائی، اگلے دن ای اکھ ٹھیک ہو جائے گی۔
ٹھیک اے، کوئی ਫਟਕੜੀ ਨਾਲ ਧੋਣ ਦੀ ਜ਼ਰੂਰਤ ਨਹੀਂ ਪੈਣੀ। ਜੋ ਵੀ ਤੁਸੀਂ ਇਲਾਜ ਕਰਦੇ ਰਹੇ ਆ, ٹھیک اے، ਕਿ ਟਾਈਮ ਲੱਗਦਾ, ਚਲੋ ਹੋ ਜਾਂਦੀ ਹੋਏਗੀ, ਟਾਈਮ ਲੱਗਦਾ ਉਹਨਾਂ ਚੀਜ਼ਾਂ ਦੇ ਨਾਲ, ਤੇ ਇਹਦੇ ਨਾਲ ਕੋਈ ਵੀ ਟਾਈਮ ਨਹੀਂ ਲੱਗਦਾ, ٹھیک اے, ਨਾਲ ਹੀ ਰਿਜ਼ਲਟ ਮਿਲੂਗਾ। ਜ਼ਿਆਦਾ ਤੋਂ ਜ਼ਿਆਦਾ ਕਿਤੇ ਹੈ ਕਿ ਦੋ ਵਾਰੀ ਦੇਣੀ ਪੈ ਜਾਂਦੀ ਹੈ, ਖੁੱਡਿਆਂ ਦੀ ਹਾਲਤ ਮਾੜੀ ਹੋਵੇ ਜ਼ਿਆਦਾ, ਤੇ ਉੱਦਾਂ ਇੱਕ ਵਾਰ ਦੇ ਵਿੱਚ ਹੀ ਇਹ ਵਾਲੀ ਦਵਾਈ ਹੈ ਜਿਹੜੀ, ਇਹ ਕੰਮ ਕਰਦੀ ਆ ਭਰਾਵੋ। ਸਹੀ ਆ। ਬਹੁਤ ਪੁਰਾਣੀ ਵੀਡੀਓ ਮੈਂ ਖੁਦ ਅੱਜ ਕੱਢ ਕੇ ਤੇ ਫਿਰ ਸਕਰੀਨਸ਼ਾਟ ਲੈ ਕੇ ਤੇ ਫਿਰ ਇਹ ਇਸੇ ਕੰਪਨੀ ਦੇ ਵਿੱਚ ਲੈ ਕੇ ਆਇਆ ਆਂ। ਵੈਸੇ ਤਾਂ ਮੈਨੂੰ ਯਾਦ ਹੀ ਸੀ Azithromycin 500 mg, ਪਰ ਕੰਪਨੀ ਇਹ ਵਾਲੀ ਦੀ ਚਾਹੀਦੀ ਸੀ ਆਪਾਂ ਨੂੰ। ٹھیک ਐ। ਤੇ ਇਹ ਕਾਫੀ ਕੰਪਨੀਆਂ ਵਿੱਚ ਆਉਂਦੀਆਂ ਆ, ਕਲਰ ਵੀ ਇਹ ਦਵਾਈ ਦੇ ਵਿੱਚ ਆਉਂਦੇ ਆ, ਫਿੱਕਾ ਸੰਤਰੀ ਵੀ ਆਉਂਦਾ ਆ, ਹਰਾ ਜਿਹਾ ਵੀ ਆਉਂਦਾ ਆ, ਚਿੱਟੇ 'ਚ ਵੀ ਆਉਂਦੀਆਂ ਆ, ਛੋਟੇ ਸਾਈਜ਼ 'ਚ ਵੀ ਆਉਂਦੀਆਂ ਆ, ਵੱਡੇ ਸਾਈਜ਼ 'ਚ ਵੀ ਆਉਂਦੀਆਂ ਆ। ਤੇ ਉਹ ਕੁਛ ਗੋਲੀਆਂ ਵਿੱਚ ਕੰਮ ਘੱਟ ਕਰਦੀਆਂ ਆ। ਉਸ ਕਾਰਨ ਕਰਕੇ ਮੈਂ ਆਹ ਵਾਲੀ ਲੈ ਕੇ ਆਇਆ। ਤੇ ਮੇਰੇ ਵੀਰ ਭਰਾ ਇਹਨੂੰ ਵਰਤ ਕੇ ਦੇਖੋ, ਕਬੂਤਰਾਂ ਦੀਆਂ ਅੱਖਾਂ ਇੱਕ ਦਿਨ ਦੇ ਵਿੱਚ ਹੀ ਠੀਕ ਹੋ ਜਾਂਦੀਆਂ ਆ। ਸਹੀ ਆ। ਤੇ ਅੱਜ ਤੋਂ ਕੁਝ ਸਮਾਂ ਪਹਿਲਾਂ ਬਹੁਤ ਹੀ ਭਰਾ ਦੇ ਇੱਕ ਦੇ ਕਬੂਤਰ ਬਹੁਤ ਜ਼ਿਆਦਾ ਅੱਖਾਂ ਦੀ ਬਿਮਾਰੀ ਨਾਲ ਹੀ ਮਰਦੇ ਸੀ ਹਰ ਸਾਲ। ਤੇ ਜਦੋਂ ਉਹਨੂੰ ਇਹ ਦਵਾਈ ਦੱਸੀ ਸੀ, ਉਸ ਤੋਂ ਬਾਅਦ ਉਹਨਾਂ ਕਬੂਤਰਾਂ ਦੀਆਂ ਅੱਖਾਂ ਠੀਕ ਹੋਈਆਂ ਉਸ ਬੰਦੇ ਦੀਆਂ। ٹھیک ਐ। ਤੇ ਤਾਂ ਕਰਕੇ ਮੇਰੇ ਵੀਰ ਭਰਾ, ਇਹ ਚੀਜ਼ ਬਹੁਤ ਵਧੀਆ ਆ, ਕਿਉਂਕਿ ਦਵਾਈਆਂ ਦੀ ਆਪਾਂ ਛੇਤੀ ਪਾਈ ਦੀ ਨਹੀਂ, ਤੇ ਤਾਂ ਹੀ ਪਾਈ ਦੀ ਹੈ ਜਿਹਦਾ ਰਿਜ਼ਲਟ ਹੋਵੇ। ٹھیک ਐ, ਤੇ ਫੁੱਲ ਰਿਜ਼ਲਟ ਹੋਵੇ। ਤੇ ਵਰਤੋ ਮੇਰੇ ਵੀਰ ਭਰਾ। ਤੇ ਬੱਚਿਆਂ ਨੂੰ ਧੁੱਪ ਜ਼ਰੂਰ ਲਵਾਓ, ਠੀਕ ਐ, ਧੁੱਪੇ ਰੱਖੋ ਬੱਚਿਆਂ ਨੂੰ, ਕਿਉਂਕਿ ਮੌਸਮ ਥੋੜ੍ਹਾ ਸਲਾਬਾ ਜਿਹਾ ਆ, ਉਹਦੇ ਕਰਕੇ ਬੱਚੇ ਗਰੋਥ ਨਹੀਂ ਕਰਦੇ ਪਏ, ਦਾਣਾ ਪਾਣੀ ਬੱਚਿਆਂ ਨੂੰ ਸਹੀ ਨਹੀਂ ਪਚਦਾ ਪਿਆ। ਤੇ ਮੇਰੇ ਵੀਰ ਭਰਾ ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਆਪਣੇ ਕੋਲੋਂ ਕੋਈ ਬਾਰ-ਬਾਰ ਨਾ ਪੁੱਛੇ ਫੋਨ ਕਰਕੇ ਕਿ ਭਾਜੀ ਅੱਖਾਂ ਵਾਸਤੇ ਕੋਈ ਦਵਾਈ ਦੱਸੋ, ਕੋਈ ਇਲਾਜ ਦੱਸੋ, ਕਿ ਆਪਣੇ ਆਪ ਹੀ ਇਹ ਜਿਹੜੀ ਵੀਡੀਓ ਪਾਈ ਆ ਕਿ ਸਾਰਿਆਂ ਤੱਕ ਪਹੁੰਚ ਜਾਵੇ। ਸਹੀ ਆ ਭਰਾਵੋ, ਆਪ ਵੀ ਵਰਤੋ ਤੇ ਅੱਗੇ ਵੀ ਸ਼ੇਅਰ ਕਰੋ। ਜੇਕਰ ਤੁਸੀਂ ਕਹੋਗੇ ਅਸੀਂ ਆਪਣੇ ਤੱਕ ਸੀਮਤ ਕਰ ਲਈਏ ਕਿ ਕਿਸੇ ਹੋਰ ਨੂੰ ਨਾ ਪਤਾ ਲੱਗ ਜਾਵੇ, ਤੇ ਫਿਰ ਤੁਸੀਂ ਬਾਜ਼ੀਆਂ ਨਹੀਂ ਜਿੱਤ ਸਕਦੇ। ٹھیک ਆ। ਤੇ ਬਾਕੀ ਧੰਨਵਾਦ ਆ ਸਾਰੇ ਭਰਾਵਾਂ ਦਾ। ਸਤਿ ਸ਼੍ਰੀ ਅਕਾਲ ਜੀ।